ਪੰਜਾਬ ਤੋਂ ਦਿੱਲੀ ਜਾ ਰਹੇ ਕਿਸਾਨਾਂ ਨੂੰ ਹਰਿਆਣਾ ਸਰਕਾਰ ਵੱਲੋਂ ਰੋਕ ਕੇ ਰੱਖਣਾ ਅਤੇ ਅੱਤਿਆਚਾਰ ਕਰਨ ਦੇ ਖਿਲਾਫ ਪੰਜਾਬ ਦੀਆਂ ਹੋਰ ਕਿਸਾਨ ਜਥੇਬੰਦੀਆਂ ਵੱਲੋਂ ਵੀ ਐਕਸ਼ਨ ਪਲਾਨ ਉਲੀਕੇ ਗਏ ਨੇ। ਇਸੇ ਪਲਾਨ ਤਹਿਤ BKU Dakaunda Dhaner group ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਰੇਲਾਂ ਰੋਕ ਕੇ ਸੰਕੇਤਕ ਤੌਰ ਤੇ ਧਰਨਾ ਦਿੱਤਾ ਗਿਆ। ਇਸ ਮੌਕੇ ਜਥੇਬੰਦੀ ਦੇ ਬੁਲਾਰਿਆਂ ਨੇ ਕਿਸਾਨ ਅੰਦੋਲਨ ਦੇ ਮਾਮਲੇ 'ਚ ਆਪਣੀ ਜਥੇਬੰਦੀ ਦੀ ਅਗਲੀ ਰੂਪਰੇਖਾ ਦੱਸੀ।
ਅੱਜ ਸਾਡੀ ਜਥੇਬੰਦੀ ਵੱਲੋਂ ਪੰਜਾਬ ਦੇ ਵਿੱਚ ਅੱਠ ਥਾਵਾਂ ਦੇ ਉੱਤੇ ਰੇਲ 3 ਘੰਟੇ ਵਾਸਤੇ ਰੇਲ ਜਾਮ ਦਾ ਸੱਦਾ ਹੈ। ਇਹ ਸੱਦਾ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਹਰਿਆਣਾ ਦੇ ਬਾਰਡਰਾਂ ਉੱਤੇ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ ਤੇ ਉਹਨਾਂ ਤੇ ਜ਼ਬਰ ਕੀਤਾ ਜਾ ਰਿਹਾ ਹੈ, ਉਹ ਜ਼ਬਰ ਦਾ ਵਿਰੋਧ ਕਰਨ ਦੇ ਵਾਸਤੇ ਅਸੀਂ ਕਰ ਰਹੇ ਹਾਂ। ਸੰਯੁਕਤ ਮੋਰਚਾ ਕੋਈ ਵੱਡੇ ਐਕਸ਼ਨਾਂ ਬਾਰੇ ਵਿਚਾਰ ਰਿਹਾ ਹੈ ਤੇ ਆਉਣ ਵਾਲੇ ਦਿਨਾਂ 'ਚ ਇਹ ਵੀ ਸੰਭਵ ਹੈ, ਸੰਭਾਵਨਾ ਇਸ ਗੱਲ ਦੀ ਹੈ ਕਿ ਰੇਲਾਂ ਨੂੰ ਪੱਕੇ ਤੌਰ ਤੇ ਹੀ ਬੰਦ ਕਰ ਦਿੱਤਾ ਜਾਵੇ। ਸੋ ਸਰਕਾਰ ਇਸ ਗੱਲ ਦੇ ਉੱਤੇ ਧੱਕਾ ਕਰਨ ਦੀ ਕੋਸ਼ਿਸ਼ ਨਾ ਕਰੇ ਬਾਹਲੀ, ਉਹ ਸੋਚ ਲਵੇ ਕਿ ਇਹ ਕਿਸਾਨ ਆਪ 'ਚ ਪਾਟੇ ਹੋਏ ਨਹੀਂ ਹਨ, ਇਸ ਮਾਮਲੇ ਤੇ ਇਕੱਠੇ ਨੇ, ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਸਾਰੇ ਇੱਕ ਮੁੱਠ।
ਜਿਹੜੀਆਂ ਜਥੇਬੰਦੀਆਂ ਦਿੱਲੀ ਕੂਚ ਕੀਤਾ ਹੋਇਆ, ਸ਼ੰਭੂ ਬਾਰਡਰ ਤੇ ਉਹ ਜਦੋਜਹਿਦ ਕਰ ਰਹੀਆਂ, ਆਉਣ ਵਾਲੇ ਸਮੇਂ 'ਚ ਤੁਹਾਡੀ ਜਥੇਬੰਦੀ ਵੀ ਦਿੱਲੀ ਕੂਚ ਕਰ ਸਕਦੀ ਹੈ ਉਹਦਾ ਸਮਰਥਨ 'ਚ?
ਹਾਂ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਵੀ ਸੱਦਾ ਆ ਸਕਦਾ ਹੈ, ਉਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਇਹ ਗੱਲ ਵਿਚਾਰ ਰਿਹਾ ਸੀ, ਤਿਆਰੀ ਚੱਲ ਰਹੀ ਸੀ। ਉਹ ਜਦੋਂ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਆਊਗਾ ਤਾਂ ਅਸੀਂ ਜ਼ਰੂਰ ਜਾਵਾਂਗੇ।
ਇੱਕ ਗੱਲ ਪੰਜਾਬ ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਵਾਰ-ਵਾਰ ਆਉਂਦੀ ਹੈ ਕਿ ਕਿਤੇ ਨਾ ਕਿਤੇ ਲੋਕ ਇਹ ਸਵਾਲ ਕਰਦੇ ਨੇ ਕਿ ਪਹਿਲੇ ਜਿਹੜਾ ਪਹਿਲਾ ਹੱਲਾ ਸੀ, ਪਹਿਲਾ ਅੰਦੋਲਨ ਸੀ ਦਿੱਲੀ ਦਾ, ਉਹਦੇ ਬਾਅਦ ਇਸ ਵਾਰੀ ਇਕੱਠੇ ਹੋ ਕੇ ਕਿਉਂ ਨਹੀਂ ਕੂਚ ਕੀਤਾ ਕਿਸਾਨ ਜਥੇਬੰਦੀਆਂ ਨੇ?
ਇਸ ਮਾਮਲੇ ਦੇ ਉੱਤੇ ਸਾਡੇ ਜਥੇਬੰਦੀਆਂ 'ਚ ਇਹੀ ਥੋੜ੍ਹੇ ਜਿਹੇ ਹੈਗਾ ਫਰਕ, ਤੇ ਅਸੀਂ ਵੀ ਇਹੀ ਚਾਹੁੰਦੇ ਸੀ ਵੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕ ਮੁੱਠ ਹੋ ਕੇ ਜਾਣ, ਪਰ ਕੁਝ ਜਥੇਬੰਦੀਆਂ ਨੇ ਇਹ ਪਹਿਲਾਂ ਫੈਸਲਾ ਲੈ ਲਿਆ, ਉਹ ਗਏ ਹੈ, ਤੇ ਇਹ ਉਹਨਾਂ ਦਾ ਜਮਹੂਰੀ ਹੱਕ ਹੈ, ਸਰਕਾਰ ਨੂੰ ਉਹਤੇ ਜ਼ਬਰ ਕਰਨ ਦਾ ਕੋਈ ਅਧਿਕਾਰ ਨਹੀਂ।
ਦੇਸ਼ ਭਰ ਦਾ ਜਿਹੜਾ ਸਾਡਾ ਸਾਂਝਾ ਮੋਰਚਾ ਹੈ, ਉਹ ਬਕਾਇਦਾ ਸੰਯੁਕਤ ਕਿਸਾਨ ਮੋਰਚਾ ਕੱਲ੍ਹ ਨੂੰ ਪੂਰੀ ਕਾਲ ਸਮੇਤ ਇਸ ਗੱਲ ਨੂੰ ਲੈ ਕੇ ਵੀ ਸ਼ਾਮਲ ਹੋਊਗਾ ਭਾਰਤ ਬੰਦ ਦੇ ਵਿੱਚ। ਪਹਿਲਾਂ ਹੀ ਸਾਡਾ ਸੱਦਾ ਹੈ ਤੇ ਅਸੀਂ ਹੁਣ ਵੀ ਜੋ ਕੱਲ੍ਹ ਨੂੰ ਵਿਚਾਰਨਾ ਹੈ, ਕੱਲ੍ਹ ਦੀ ਡੇਟ 'ਚ ਲੁਧਿਆਣੇ ਮੀਟਿੰਗ ਹੋਣੀ ਹੈ ਸੰਯੁਕਤ ਕਿਸਾਨ ਮੋਰਚੇ ਦੀ, ਉਹ ਜੋ ਵੀ ਵਿਚਾਰ ਕਰਕੇ ਫੈਸਲਾ ਕਰਨਗੇ, ਕਿਹਾ ਕਿ ਅਸੀਂ ਇਹਦੇ 'ਚ ਕੋਈ ਅਹਿਮ ਫੈਸਲਾ ਲਵਾਂਗੇ, ਜਿਹੜਾ ਵੀ ਉਹ ਫੈਸਲਾ ਲੈਂਦੇ ਨੇ ਅਸੀਂ ਉਹ 'ਤੇ ਪਹਿਰਾ ਦੇਵਾਂਗੇ। ਅਸੀਂ ਦੂਜਿਆਂ ਦੇ ਮੋਢੇ ਨਾਲ ਮੋਢਾ ਨਹੀਂ ਲਾਵਾਂਗੇ, ਸਪੋਰਟ ਨਹੀਂ ਕਰਾਂਗੇ, ਅਸੀਂ ਦੋ ਕਦਮ ਅੱਗੇ ਹੋ ਕੇ ਲੜਾਂਗੇ। ਕਿਸੇ ਗੱਲ ਤੋਂ ਅਸੀਂ ਘਬਰਾਉਂਦੇ ਨਹੀਂ, ਕਿਸੇ ਗੱਲ ਤੋਂ ਡਰਦੇ ਨਹੀਂ, ਸਾਡੀ ਜਥੇਬੰਦੀ ਦਾ ਇਤਿਹਾਸ ਹੈ।